ਜੈ ਸ਼੍ਰੀ ਗਣੇਸ਼। ਇਸ ਵਾਰ ਹੀ ਮੰਦਿਰ ਵਿੱਚ ਜਿਹੜੀ ਹੈ ਗਣੇਸ਼ ਉਤਸਵ ਮਨਾ ਰਹੇ ਹਾਂ। ਇਹ 14ਵਾਂ ਉਤਸਵ ਹੈ, ਜਿਹੜਾ ਕਿ ਸ਼ੁੱਕਰਵਾਰ, ਸ਼ਨੀਵਾਰ, ਐਤਵਾਰ 3 ਦਿਨ ਦਾ ਸਾਡੇ ਮੰਦਿਰ ਵਿੱਚ ਪ੍ਰੋਗਰਾਮ ਹੈ। ਕੱਲ੍ਹ ਸਵੇਰੇ ਪਹਿਲਾਂ 8 ਵਜੇ ਆਤਮ ਚੌਂਕੀ ਆਤਮ ਪਾਰਕ ਕੋਲੋਂ ਗਣੇਸ਼ ਜੀ ਦਾ ਆਗਮਨ ਹੋਵੇਗਾ। ਯਾਤਰਾ ਦੇ ਰੂਪ ਵਿੱਚ ਬੜੀ ਧੂਮਧਾਮ ਨਾਲ ਗਣੇਸ਼ ਜੀ ਦਾ ਹੀ ਆਪਣਾ ਸ਼ੋਭਾ ਯਾਤਰਾ ਵਿੱਚ ਲੈ ਕੇ ਆਵਾਂਗੇ। ਗਣੇਸ਼ ਜੀ ਨੂੰ ਉਰੇ ਬਿਰਾਜਮਾਨ ਕਰਾਂਗੇ ਮੰਦਿਰ ਵਿੱਚ। ਫਿਰ ਪੂਜਾ ਅਰਚਨਾ ਦੇ ਨਾਲ ਸਾਡੇ ਜਿਹੜੇ ਮੰਦਿਰ ਦੇ ਪੰਡਤ ਜੀ ਨੇ, ਇਹ ਸਾਰੇ ਗਣੇਸ਼ ਜੀ ਨੂੰ ਬਿਰਾਜਮਾਨ ਕਰਨਗੇ। ਅਤੇ ਰਾਤੀ ਗਣੇਸ਼ ਬੰਦਨਾ ਹੋਏਗੀ, ਰਾਤੀ 8 ਵਜੇ ਤੋਂ ਲੱਗ ਕੇ 12 ਵਜੇ ਤੱਕ। ਸ਼੍ਰੀ ਕਮਲ ਕਪੂਰ ਜੀ ਨੇ ਦਿੱਲੀ ਵਾਲੇ, ਉਹ ਸਾਰੀ ਗਣੇਸ਼ ਬੰਦਨਾ ਦਾ ਗੁਣਗਾਨ ਕਰਨਗੇ।
ਤੇ ਸਰ, ਪ੍ਰਬੰਧ ਕਿਸ ਤਰ੍ਹਾਂ ਦੇ ਕੀਤੇ ਗਏ?
ਇਹ ਪ੍ਰਬੰਧ ਸਾਰੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਸਾਨੂੰ ਪੂਰਾ ਸਹਿਯੋਗ ਹੈਗਾ ਅਤੇ ਸਾਡੇ ਏਰੀਏ ਦੇ ਜਿਹੜੇ MLA ਨੇ ਸਿੱਧੂ ਸਾਹਿਬ, ਉਹਨਾਂ ਵੱਲੋਂ ਵੀ ਪੂਰਾ ਸਹਿਯੋਗ ਹੈ। ਸਾਡੇ ਏਰੀਏ ਦੇ ਕੌਂਸਲਰ ਨੇ, ਉਹਨਾਂ ਵੱਲੋਂ ਵੀ ਪੂਰਾ ਸਹਿਯੋਗ ਹੈਗਾ ਸਾਫ਼ ਸਫਾਈ ਦਾ।
ਸਰ, ਭਜਨ ਮੰਡਲੀਆਂ ਕਿਸ ਤਰ੍ਹਾਂ ਦੀਆਂ ਰਹਿਣਗੀਆਂ ਇਹਦੇ ਵਿੱਚ ਕੀ ਕੀ?
ਇਹ ਕੱਲ੍ਹ ਜਿਹੜੇ ਸ਼ੁੱਕਰਵਾਰ ਹੈਗਾ ਗਣੇਸ਼ ਜੀ ਦਾ ਗੁਣਗਾਨ, ਇਹ ਕਮਲ ਕਪੂਰ ਜੀ ਦਿੱਲੀ ਵਾਲੇ ਕਰਨਗੇ। ਸ਼ਨੀਵਾਰ ਨੂੰ ਅਤੁਲ ਸ਼ਰਮਾ ਜੀ ਅੰਮ੍ਰਿਤਸਰ ਵਾਲੇ, ਉਹ ਮਾਤਾ ਦੀ ਚੌਂਕੀ ਦਾ ਗੁਣਗਾਨ ਕਰਨਗੇ।
ਤੇ
ਤੇ ਸਰ, ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹ ਕਹਿੰਦੇ ਵੱਧ ਤੋਂ ਵੱਧ ਇੱਥੇ ਆ ਕੇ ਆਪਣਾ ਗਣੇਸ਼ ਜੀ ਦਾ ਆਸ਼ੀਰਵਾਦ ਲੈਣ ਅਤੇ ਗਣੇਸ਼ ਜੀ ਦਾ ਜਿਹੜਾ ਹੈ ਬੰਦਨਾ ਸਵੀਕਾਰ ਕਰਨ।
ਠੀਕ।
ਦੇਖੋ ਜੀ, ਮਹਾਰਾਸ਼ਟਰ 'ਚ ਪਹਿਲਾਂ ਮਨਾਇਆ ਜਾਂਦਾ ਸੀ। ਅਸੀਂ 14 ਸਾਲ ਤੋਂ ਅਸੀਂ ਲਗਾਤਾਰ ਮਨਾ ਰਹੇ ਹਾਂ ਅਤੇ ਸਾਨੂੰ ਉਹਦਾ ਬਹੁਤ ਅੱਛਾ ਹੁੰਗਾਰਾ ਮਿਲਿਆ ਵਾ। ਸਾਡੇ ਨਾਲ ਪੂਰਾ ਪੰਜਾਬ ਸਾਡੇ ਨਾਲ ਚੱਲਦਾ ਵਾ। ਲੁਧਿਆਣੇ ਤੋਂ ਨਹੀਂ, ਬਹੁਤ ਪੂਰੇ ਪੰਜਾਬ ਤੋਂ ਲੋਕ ਉਰੇ ਦਰਸ਼ਨ ਕਰਨ ਆਉਂਦੇ ਨੇ ਯਾਤਰਾ ਦੇ ਅਤੇ ਵੈਸੇ ਵੀ ਮੱਥਾ ਟੇਕਣ ਆਉਂਦੇ ਨੇ ਅਤੇ ਬਹੁਤ ਰਸ਼ ਹੁੰਦਾ, ਭਵਿਆ ਰਸ਼ ਹੁੰਦਾ ਬਹੁਤ ਜ਼ਿਆਦਾ। ਮੈਂ ਤਾਂ ਲੋਕਾਂ ਨੂੰ ਇਹ ਅਪੀਲ ਕਰੂੰਗਾ ਕਿ ਆਪਣੇ ਜੇਬਾਂ ਦਾ, ਆਪਣੇ ਮੋਬਾਈਲ ਦਾ, ਆਪਣੇ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਵੇ। ਉਹ ਆਪ ਜ਼ਿੰਮੇਵਾਰ ਨੇ। ਬਾਕੀ ਪ੍ਰਸ਼ਾਸਨ ਸਾਡੇ ਨਾਲ ਹੈ। ਪ੍ਰਸ਼ਾਸਨ ਸਾਡੀ ਬਹੁਤ ਮਦਦ ਕਰ ਰਿਹਾ, ਹਰ ਸਾਲ ਕਰਦਾ ਵਾ।
ਨਾਮ ਹੈ ਤੁਹਾਡਾ ਤੇ ਕੀ ਕਹਿਣਾ ਚਾਹੁੰਦੇ ਹੋ?
ਮੈਂ ਸਭ ਤੋਂ ਪਹਿਲਾਂ ਜੈਕਾਰਾ ਲਾਊਂਗਾ, ਗਣਪਤੀ ਬਾਬਾ ਮੋਰੀਆ। ਮੇਰਾ ਨਾਮ ਨਰੇਸ਼ ਬੰਸਲ ਹੈ। ਹਰ ਸਾਲ ਅਸੀਂ ਗਣਪਤੀ ਉਤਸਵ ਇੱਥੇ ਮਨਾਉਂਦੇ ਹਾਂ। ਮੈਨੂੰ ਯਾਦ ਹੈ ਕਿ ਅੱਜ ਤੋਂ 5-7 ਸਾਲ ਪਹਿਲਾਂ ਸਾਡੇ ਕੋਲ ਇੱਥੇ ਬਿਲਡਿੰਗ ਨਹੀਂ ਸੀਗੀ, ਉਹ ਖਾਲੀ ਗਰਾਊਂਡ ਹੁੰਦਾ ਸੀਗਾ। ਉਦੋਂ ਵੀ ਲੋਕਾਂ 'ਚ ਬਹੁਤ ਉਤਸ਼ਾਹ ਹੁੰਦਾ ਸੀ, ਟੈਂਟ ਲਗਾ ਕੇ ਅਸੀਂ ਇਹ ਮਨਾਉਂਦੇ ਹੁੰਦੇ ਸੀਗੇ। ਪਰ ਪ੍ਰਭੂ ਦੀ ਇਹੋ ਜਿਹੀ ਕਿਰਪਾ ਹੋਈ ਹੈ ਕਿ ਸਾਡੀ ਬਿਲਡਿੰਗ ਵੀ ਬਣ ਗਈ ਹੈ, ਹੋਸਪਿਟਲ ਵੀ ਬਣ ਗਿਆ, ਬਹੁਤ ਸਾਰੀ ਚੀਜ਼ਾਂ ਪ੍ਰਭੂ ਨੇ ਇੱਦਾਂ ਕਿਰਪਾ ਕੀਤੀ ਬਣ ਗਈ ਹੈ। ਔਰ ਸਭ ਤੋਂ ਵੱਡੀ ਗੱਲ ਹੈ ਕਿ ਇਹ ਯਾਤਰਾ ਦੀ ਵਿਸ਼ੇਸ਼ਤਾ ਇਹ ਹੈ ਕਿ ਮੰਦਰ ਤਾਂ ਜੋ ਪ੍ਰਿਆਸ ਕਰਦਾ ਕਰਦਾ ਹੀ ਹੈ, ਲੋਕ ਵੀ ਇਹ 'ਚ ਬਹੁਤ ਜੁੜਦੇ ਹੈ, ਲੇਡੀਜ਼ 'ਚ ਵੀ ਬੜਾ ਉਤਸ਼ਾਹ ਹੁੰਦਾ ਹੈ। ਨਵੇਂ ਨਵੇਂ ਡਰੈਸ ਲੋਕ ਬਣਾ ਪਾ ਕੇ ਆਉਂਦੇ ਹੈ, ਡਰੈਸ ਕੋਡ ਫਿਕਸ ਕੀਤਾ ਗਿਆ ਔਰ ਧਾਰਮਿਕ ਅਸੀਂ ਸਪਿਰਚੁਅਲ ਕਿਤਾਬਾਂ ਵੀ ਲੋਕਾਂ ਨੂੰ ਦਿੰਦੇ, ਜਿਹੜੇ ਜਿਹੜੇ ਬੰਦੇ ਸਟੋਲ ਲਗਾਉਂਦੇ ਹੈ। ਔਰ ਦੁੱਗਰੀ ਤੋਂ ਬਾਅਦ ਤਾਂ ਲੋਕਾਂ ਦਾ ਉਤਸ਼ਾਹ ਦੇਖਣ ਵਾਲਾ ਹੁੰਦਾ ਹੈ। ਮੈਨੂੰ ਐਂ ਲੱਗਦਾ ਕਿ ਪੂਰਾ ਸਾਰਾ ਪੁਲਿਸ ਪ੍ਰਸ਼ਾਸਨ ਵੀ ਫੇਲ ਹੋ ਜਾਂਦਾ ਹੋਊਗਾ, ਕਿੰਨਾ ਕੁ ਰਸ਼ ਉੱਥੇ ਹੁੰਦਾ ਹੋਊਗਾ। ਬਹੁਤ ਹੀ ਅਦਭੁਤ ਨਜ਼ਾਰਾ ਹੈ। ਜਿਹੜਾ ਬੰਦਾ ਇੱਕ ਵਾਰ ਇਸ ਯਾਤਰਾ 'ਚ ਸ਼ਾਮਿਲ ਹੋ ਜਾਂਦਾ, ਉਹ ਭੁੱਲ ਨਹੀਂ ਸਕਦਾ ਕਿ ਗਣਪਤੀ ਦੀ ਯਾਤਰਾ ਦੇ ਵਿੱਚ ਕਦੇ ਇੱਦਾਂ ਦੀ ਵੀ ਹੁੰਦੀ ਹੈ।
ਹੂੰ।
ਮਹਿਲਾਵਾਂ ਦੇ ਵਿੱਚ, ਬੱਚਿਆਂ ਦੇ ਵਿੱਚ, ਬੁੱਢਿਆਂ ਦੇ ਵਿੱਚ, ਸਭਨਾਂ ਦੇ ਵਿੱਚ ਬਹੁਤ ਉਤਸ਼ਾਹ ਹੈ। ਹਰ ਇਨਸਾਨ ਇਸ ਦੇ ਵਿੱਚ ਸ਼ਾਮਲ ਹੁੰਦਾ ਹੈ ਅਤੇ ਵੱਧ ਤੋਂ ਵੱਧ ਹਿੱਸਾ ਲੈਂਦੇ ਹਨ। ਸਭ ਤੋਂ ਵੱਡੀ ਗੱਲ ਇਹ ਹੁੰਦੀ ਹੈ ਕਿ ਉੱਥੇ ਦੀ ਜਿਹੜੀ ਮੈਨੇਜਮੈਂਟ ਹੈ, ਉਹ ਪਬਲਿਕ ਨਾਲ ਕਿਵੇਂ ਚੱਲਦੀ ਹੈ। ਸਾਡੀ ਮੈਨੇਜਮੈਂਟ ਇੰਨੀ ਵਧੀਆ ਹੈ ਕਿ ਪਬਲਿਕ ਨੂੰ ਇਹ ਮਹਿਸੂਸ ਹੀ ਨਹੀਂ ਹੋਣ ਦਿੰਦੇ ਕਿ ਉਹ ਮੰਦਰ ਵਿੱਚ ਆਏ ਹੋਏ ਹਨ ਜਾਂ ਘਰ ਵਿੱਚ ਹਨ। ਇਸ ਕਰਕੇ ਸਾਨੂੰ ਸਾਡੀ ਮੈਨੇਜਮੈਂਟ ਦਾ ਬਹੁਤ ਸਹਿਯੋਗ ਹੁੰਦਾ ਔਰਤਾਂ ਨੂੰ। ਔਰ ਔਰਤਾਂ ਲਈ ਸਭ ਤੋਂ ਵੱਡੀ ਇਹ ਦਿੱਕਤ ਹੁੰਦੀ ਹੈ ਕਿ ਉਹ ਪੈਦਲ ਨਹੀਂ ਜਾਂਦੀਆਂ। ਉਹਨਾਂ ਲਈ ਅਸੀਂ ਟਰਾਲੀਆਂ ਵਗੈਰਾ ਵੱਖਰੀਆਂ ਕਰਦੇ ਹਾਂ, ਜਿਨ੍ਹਾਂ ਦੇ ਵਿੱਚ ਉਹ ਪ੍ਰਭੂ ਦਾ ਗੁਣਗਾਨ ਕਰਦੀਆਂ ਜਾਂਦੀਆਂ ਨੇ ਔਰ ਉਸ ਦੇ ਨਾਲ ਜਿਹੜੀ ਸ਼ੋਭਾ ਹੋਰ ਵੀ ਜ਼ਿਆਦਾ ਵੱਧ ਜਾਂਦੀ ਹੈ ਉਸ ਯਾਤਰਾ ਦੀ। ਇਸ ਕਰਕੇ ਅਸੀਂ ਇਹ ਕਹਿੰਦੇ ਹਾਂ ਕਿ ਪਰਮਾਤਮਾ ਵੱਧ ਤੋਂ ਵੱਧ ਇਸ ਪਵਿੱਤਰ ਤਿਉਹਾਰ ਦੇ ਵਿੱਚ ਦੁਨੀਆ ਨੂੰ ਸ਼ਾਮਲ ਕਰੇ ਔਰ ਵੱਧ ਤੋਂ ਵੱਧ ਹਿੱਸਾ ਲੈਣ ਅਤੇ ਸਾਡੇ ਇਹਨਾਂ ਸਾਰੇ ਕਮੇਟੀ ਮੈਂਬਰਾਂ ਦੀ ਪਰਮਾਤਮਾ ਵੱਧ ਤੋਂ ਵੱਧ ਉਮਰ ਲੰਬੀ ਕਰੇ, ਤਾਂ ਕਿ ਉਹ ਇਸ ਲਾਈਨ 'ਤੇ ਚੱਲਦੇ ਰਹਿਣ ਅਤੇ ਸਾਨੂੰ ਲੋਕਾਂ ਨੂੰ ਦਰਸ਼ਨ ਕਰਨ ਦਾ ਮੌਕਾ ਮਿਲਦਾ ਰਹੇ। Thank.